ਗਰਮੀਆਂ ਦੇ ਵਿੱਚ ਕਹਿੰਦੇ ਮੱਕੀ ਦਾ ਅਚਾਰ ਪਾਉਣਾ ਲੱਗਦਾ ਸੀ ਔਖਾ, ਤਾਂ ਮਿੱਤਰੋ ਇਧਰਲੇ ਪਾਸੇ ਢਾਲੀ ਵਾਲੇ ਐਗਰੋ ਵਾਲੇ ਵੀਰਾਂ ਨੇ ਮਸ਼ੀਨ ਬਣਾਤੀ ਏਸੀ ਕੈਬਨ ਵਾਲੀ, ਤੇ ਇਹਨੇ ਲੇਬਰ ਜਮਾਂ ਖਤਮ ਕਰਤੀ। ਇਹ ਮਸ਼ੀਨ ਮਿੱਤਰੋ ਅਚਾਰ ਆਪ ਹੀ ਕੁਤਰੂਗੀ, ਆਪ ਹੀ ਪੈਕ ਕਰੂਗੀ ਤੇ ਆਪ ਹੀ ਟਰਾਲੀ ਦੇ ਵਿੱਚ ਲੱਦ ਦੂਗੀ। ਫੰਕਸ਼ਨ ਮਿੱਤਰੋ ਇਹ ਮਸ਼ੀਨ ਦੇ ਵਿੱਚ ਵੀਰਾਂ ਨੇ ਭਰ ਭਰ ਕੇ ਪਾਤੇ ਆ। ਪਿਛਲੇ ਪਾਸੇ ਵੀ ਸੀਟ ਲੱਗੀ ਵੀ ਆ। ਇੱਥੇ ਜਿਹੜਾ ਬੰਦਾ ਅਚਾਰ ਪੈਕ ਕਰੂਗਾ, ਇਹ ਸੀਟ ਦੇ ਉੱਤੇ ਉਹ ਬੰਦਾ ਬੈਠੂਗਾ। ਤੇ ਇਧਰਲੇ ਪਾਸੇ ਬਟਨ ਦੇਖੋ ਮਿੱਤਰੋ, ਸਟਾਰਟਰ ਹੀ ਲਾਇਆ ਪਿਆ ਵੱਡਾ ਇੱਕ ਤਰ੍ਹਾਂ ਦਾ। ਉਧਰੋਂ ਅਚਾਰ ਕੁਤਰ ਕੇ ਸਿੱਧਾ ਇੱਥੇ ਆ ਜਾਊਗਾ ਸਲਾਈਡ ਜੀ ਦੇ ਉੱਤੇ। ਉਦੋਂ ਬਾਅਦ ਦੇ ਵਿੱਚ ਪਿਛਲੇ ਪਾਸੇ ਪੇਪਰ ਇਹਦੇ ਲੱਗੂਗਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਆਹ ਜਗ੍ਹਾ ਦੇ ਉੱਤੇ ਆਜੂ ਮਿੱਤਰੋ, ਇੱਥੇ ਗੰਢ ਪੂਰੀ ਦੀ ਪੂਰੀ ਬਣ ਕੇ ਤਿਆਰ ਹੋ ਜੂ ਤੇ ਆਹ ਜਿਹੜੇ ਸਾਈਡਾਂ ਦੇ ਉੱਤੇ ਡੰਡੇ ਜਿਹੇ ਲੱਗੇ ਆ, ਇਹਨਾਂ ਦੇ ਉੱਤੇ ਕਾਗਜ਼ ਲੱਗ ਜੂ ਤੇ ਗੰਢ ਇੱਥੋਂ ਪੈਕ ਹੋ ਕੇ ਦੁਬਾਰੇ ਫੇਰ ਉੱਪਰ ਜਾਊਗੀ। ਇੱਥੋਂ ਆ ਕੇ ਤਿਆਰ ਹੋ ਕੇ ਪੈਕ ਹੋ ਕੇ ਉੱਪਰ ਜਾਊ। ਉੱਪਰ ਆਟੋਮੈਟਿਕ ਇਹਨੇ ਮਿੱਤਰੋ ਟਰਾਲੀ ਦੇ ਵਿੱਚ ਸਿੱਟ ਦੇਣੀ ਆ ਗੰਢ। ਤੇ ਇਹ ਮਸ਼ੀਨ ਦੀ ਕੀਮਤ ਹੈਗੀ ਆ ਜੀ ਪੰਤਾਲੀ ਲੱਖ ਰੁਪਈਆ। ਤੇ ਇਧਰਲੇ ਪਾਸੇ ਚੱਲਦੀ ਦੇਖ ਸਕਦੇ ਹੋ ਤੁਸੀਂ ਮਿੱਤਰੋ ਸਕਰੀਨ ਦੇ ਉੱਤੇ। ਇਹ ਮਸ਼ੀਨ ਐਸ ਲੋਟ ਵਰਕ ਕਰਦੀ ਹੈ, ਇਧਰਲੇ ਪਾਸੇ ਕੁਤਰੀ ਜਾਂਦੀ ਹੈ ਅਚਾਰ, ਉਹ ਭੂਕਣਾ ਜਾਂ ਘੁੰਮ ਕੇ ਪਿੱਛੇ ਵਗ ਜੂਗਾ।